ਕਿਉਂਕਿ ਅੱਜ ਵੀ ਟਾਈਮ ਦੇ ਵਿੱਚ ਹਰੇਕ ਬੰਦਾ ਜੈ ਸ਼੍ਰੀ ਰਾਮ ਦਾ ਨਾਰਾ ਲਾ ਕੇ ਕਿਤੇ ਨਾ ਕਿਤੇ ਜਿਹੜਾ ਸਾਡੇ ਭਾਈਚਾਰੇ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ।
ਦੇਖੀ ਆ।
ਉਹ ਸਮਾਂ ਚਲੇ ਗਿਆ ਜਦੋਂ ਲੋਕਾਂ ਨੂੰ ਹੜਤਾਲਾਂ ਕਰਨੀਆਂ ਪੈਂਦੀਆਂ ਸੀਗੀਆਂ। ਭੁੱਖ ਹੜਤਾਲ ਦੀ ਗੱਲ ਤੁਸੀਂ ਕਰ ਰਹੇ ਹੋ ਜਾਂ ਮਰਨ ਵਰਤ ਦੀ ਗੱਲ ਕਰ ਰਹੇ ਹੋ ਜਾਂ ਕੋਈ ਸੜਕ ਰੋਕਣੀ ਪਵੇ, ਕਿਉਂਕਿ ਉਹ ਲੋਕ ਪੱਖੀ ਮੁੱਖ ਮੰਤਰੀ ਨੇ, ਸਾਰੇ ਜਾਣਦੇ। ਉਹ ਕੋਈ ਵੀ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਲੋਕਾਂ ਦੇ ਅਗੇਂਸਟ ਹੋਵੇ, ਉਹ ਹੋ ਹੀ ਨਹੀਂ ਸਕਦਾ ਕਿ ਮੁੱਖ ਮੰਤਰੀ ਸਾਹਿਬ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਣ।
ਪਿਛਲੇ ਦਿਨੀ ਨੰਗਲ ਵਿਖੇ ਹਿੰਦੂ ਨੇਤਾ ਵਿਕਾਸ ਬੱਗਾ ਦੀ ਹੱਤਿਆ ਦੇ ਮਾਮਲੇ ਵਿੱਚ ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਜੀ ਵੱਲੋਂ CM ਮਾਨ ਦੀ ਕੋਠੀ ਦੇ ਸਾਹਮਣੇ ਮਰਨ ਵਰਤ ਅਤੇ ਭੁੱਖ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਜਿਸ ਬਾਬਤ CM ਮਾਨ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਜੀ ਨਾਲ ਮੁਲਾਕਾਤ ਕਰਨ ਲਈ ਪਹੁੰਚੇ। ਮੁਲਾਕਾਤ ਤੋਂ ਬਾਅਦ ਬ੍ਰਹਮਾਨੰਦ ਗਿਰੀ ਜੀ ਨੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਜੀ ਨੂੰ ਆਪਣਾ ਮੰਗ ਪੱਤਰ ਸੌਂਪਿਆ ਤੇ ਉਸ ਤੋਂ ਬਾਅਦ ਮੀਡੀਆ ਅੱਗੇ ਰੂਬਰੂ ਹੋਣ ਤੋਂ ਬਾਅਦ ਕੀ ਕਿਹਾ, ਤੁਸੀਂ ਵੀ ਸੁਣੋ।
ਪੁਲਿਸ ਦਾ ਪਿੱਛੇ ਹਟੋ।
ਕਰੀਏ ਜੀ।
ਕਰੋ ਜੀ ਸ਼ੁਰੂ।
ਜੈ ਸ਼੍ਰੀ ਰਾਮ, ਜੈ ਮਾਈ, ਜੈ ਮਹਾਕਾਲ। ਤੁਹਾਡਾ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਦਿਨ ਹੈ, ਪਿਛਲੇ ਮੰਗਲਵਾਰ ਵਿਕਾਸ ਬੱਗਾ ਜੀ ਦਾ ਭੋਗ ਸੀ, ਜਿਹੜੇ ਸ਼ਹੀਦ ਹੋ ਗਏ ਸੀ ਨੰਗਲ ਦੇ ਵਿੱਚ, ਤੇ ਉੱਥੇ ਭੋਗ ਤੇ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਹਾਜ਼ਰੀ ਲਵਾਉਣ ਗਈਆਂ ਸੀ, ਅੱਗੇ ਪਿੱਛੇ ਅੱਗੇ ਪਿੱਛੇ ਕਰਕੇ ਹਿੰਦੂ ਤਖਤ ਨੇ ਉਹਦੇ ਭੋਗ ਵਾਲੇ ਦਿਨ ਹਾਜ਼ਰੀ ਲਵਾਈ ਸੀ, ਨਾਲ ਇੱਕ ਜ਼ਿੰਮੇਵਾਰੀ ਚੱਕੀ ਸੀ ਵੀ ਇਸ ਪਰਿਵਾਰ ਦਾ ਜਿਹੜੇ ਇਨਸਾਫ ਦੀ ਲੜਾਈ ਹੈ ਸ਼੍ਰੀ ਹਿੰਦੂ ਤਖਤ ਲੜੇਗਾ।
ਆਈਡੀ ਸਹੀ ਕਰੋ। ਉਹਨਾਂ ਨੂੰ ਪਿੱਛੇ ਕਰ ਦਿਓ ਨਾ।
ਪਟਿਆਲੇ ਦੀ ਧਰਤੀ ਤੋਂ ਚੱਲ ਕੇ ਸਮੁੱਚੇ ਸਨਾਤਨੀਆਂ ਨੇ ਉੱਥੇ ਜਾ ਕੇ ਜਿਹੜੀ ਲੜਾਈ ਲੜ ਕੇ ਉਹ ਲੜਾਈ ਦਾ ਜੁੰਮਾ ਚੁੱਕਿਆ ਸੀ। ਕਿਉਂਕਿ ਅੱਜ ਵੀ ਟਾਈਮ ਦੇ ਵਿੱਚ ਹਰੇਕ ਬੰਦਾ ਜੈ ਸ਼੍ਰੀ ਰਾਮ ਦਾ ਨਾਰਾ ਲਾ ਕੇ ਕਿਤੇ ਨਾ ਕਿਤੇ ਜਿਹੜਾ ਸਾਡੇ ਭਾਈਚਾਰੇ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ।
ਦੇਖੀ ਆ।
ਜਦੋਂ ਭਗਵਾਨ ਰਾਮ ਦੇ ਦਰਸਾਏ ਮਾਰਗ ਤੇ ਚੱਲਣ ਦਾ ਸਮਾਂ ਸੀ, ਉਸ ਮਜਲੂਮ ਨਾਲ ਖੜਨ ਦਾ ਸਮਾਂ ਸੀ, ਉਦੋਂ ਉੱਥੇ ਕੋਈ ਵੀ ਸਾਨੂੰ ਦੇਖਣ 'ਚ ਨਹੀਂ ਆਇਆ। ਤੇ ਹਿੰਦੂ ਤਖਤ ਆਪਣੀ ਨਿੱਜੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ, ਕਿਉਂਕਿ ਮੁਗਲ ਕਾਲ ਸਮੇਂ ਤੋਂ ਹਿੰਦੂ ਤਖਤ ਨੇ ਸਨਾਤਨ ਦੀ ਲੜਾਈ ਲੜੀ ਹੈ, ਤੇ ਉਹ ਜ਼ਿੰਮੇਵਾਰੀ ਦੇ ਮੁਤਾਬਕ ਲੜਾਈ ਸ਼ੁਰੂ ਕੀਤੀ ਗਈ। ਅੱਜ ਦਾ ਜਿਹੜਾ ਮੰਗਲਵਾਰ ਦਾ ਸਮਾਂ ਰੱਖਿਆ ਗਿਆ ਸੀ, ਸੀਐਮ ਸਾਹਿਬ ਦੇ ਘਰ ਦੇ ਬਾਹਰ ਜਾ ਕੇ ਸ਼ਾਂਤੀਪੂਰਵਕ ਕਿਸੇ ਨਾ ਕਿਸੇ ਇੱਕ ਸਾਥੀ ਨੂੰ ਜਿਹੜਾ ਮਰਨ ਵਰਤ ਸ਼ੁਰੂ ਕਰਨਾ ਪਏਗਾ, ਕੋਈ ਵੀ ਸਾਧੂ ਮਰਨ ਵਰਤ ਸ਼ੁਰੂ ਕਰੇ। ਅਸੀਂ ਉਹਦੇ ਤਹਿਤ ਅੱਜ ਸਾਰਾ ਪੰਜਾਬ ਚੋਂ ਭਾਈਚਾਰਾ ਇਕੱਠਾ ਹੋਇਆ ਅਲੱਗ-ਅਲੱਗ ਥਾਵਾਂ ਤੇ, ਜਿਹੜੇ ਪਟਿਆਲੇ ਦੇ ਨੇੜੇ ਤੇੜੇ ਦੇ ਏਰੀਏ ਸੀ ਇੱਥੇ ਪਟਿਆਲੇ ਕਾਲੀ ਮਾਤਾ ਮੰਦਿਰ।
ਕਰ ਬੋਲੀ ਜਾਓ। ਇਹ ਸੰਦੀਪ ਨੂੰ ਪਿੱਛੇ ਕਰ ਦਿਓ।
ਉਹਦੇ ਮੁਤਾਬਕ ਅੱਜ ਜਿਹੜਾ ਐਜੀਟੇਸ਼ਨ ਕਰਨ ਜਾਣੀ ਸੀ, ਉਹਦਾ ਜਿਹੜਾ ਮੰਗ ਪੱਤਰ ਸੀ ਸੀਐਮ ਸਾਹਿਬ ਤੱਕ ਪਹੁੰਚਾਉਣਾ ਸੀ, ਉਹਦਾ ਮੰਗ ਪੱਤਰ ਦਾ ਜਿਹੜਾ ਸਾਡਾ ਸੈਂਟਰ ਪੁਲ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਪਟਿਆਲੇ ਤੋਂ ਪ੍ਰਮੁੱਖ ਹਸਤੀ ਨੇ, ਸੀਐਮ ਸਾਹਿਬ ਦੇ ਬਹੁਤ ਨੇੜੇ ਤੇ ਉਹਨਾਂ ਦੇ ਮੀਡੀਆ ਸਲਾਹਕਾਰ
ਸੰਦੀਪ, ਅਹ, ਉਹਨਾਂ ਨੂੰ ਪਿੱਛੇ ਕਰ ਦਿਓ। ਕੋਹਲੀ ਸਾਹਿਬ ਨੂੰ ਕਿਹਾ ਸਵਾਲ ਪੁੱਛ।
ਪੰਨੂ ਸਾਹਿਬ ਉਹ ਸਾਡੇ ਦਰਮਿਆਨ ਹਾਜ਼ਰ ਨੇ। ਅਸੀਂ ਉਹਨਾਂ ਦੇ ਰਾਹੀਂ ਜਿਹੜਾ ਅੱਜ ਦਾ ਮੰਗ ਪੱਤਰ ਹੈ ਉਹ ਪਟਿਆਲੇ 'ਚ ਹੀ ਜਿਹੜਾ ਚੰਡੀਗੜ੍ਹ ਦਾ ਪ੍ਰੋਗਰਾਮ ਮੁਲਤਵੀ ਕਰਕੇ ਇਹਨਾਂ ਦੇ ਰਾਹੀਂ ਸੀਐਮ ਸਾਹਿਬ ਨੂੰ ਭੇਜ ਰਹੇ ਹਾਂ। ਆਸ ਕਰਦੇ ਹਾਂ ਵੀ ਜਿਹੜਾ ਮਸਲਾ ਹੈ, ਕਿਉਂਕਿ ਉਹ ਪੰਜਾਬੀਅਤ ਦਾ ਮਸਲਾ, ਸਾਂਝਾ ਮਸਲਾ ਹੈ, ਉਹ ਜਲਦੀ ਹੱਲ ਹੋ ਜਾਏਗਾ ਤੇ ਸਾਨੂੰ ਇਸ ਗੱਲ ਦਾ ਜਿਹੜਾ ਵਿਸ਼ਵਾਸ ਹੈ। ਪੰਨੂ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਗਿਆ ਤੇ ਸਮੁੱਚਾ ਜਿਹੜਾ ਸਨਾਤਨ ਤੇ ਹਿੰਦੂ ਹੈ ਇਸ ਗੱਲ ਤੇ ਵਿਸ਼ਵਾਸ ਜਤਾਉਂਦਾ।
ਜਿਹੜੀ ਭੁੱਖ ਹੜਤਾਲ ਦਾ ਤੁਸੀਂ ਕਿਹਾ ਮਰਨ ਵਰਤ, ਉਹ ਹੁਣ ਸਮਾਪਤ ਕੀਤਾ ਜਾਏਗਾ ਜਾਂ ਉਹਨੂੰ ਹਜੇ ਵਿਚਾਰ ਅਧੀਨ ਰੱਖਿਆ ਜਾਏਗਾ?
ਦੇਖੋ, ਹਰੇਕ ਚੀਜ਼ ਦਾ ਸਮਾਂ ਹੁੰਦਾ, ਉਹਦਾ ਤਤਪਰ ਅਸੀਂ ਸਾਧੂ ਹਾਂ, ਜਦੋਂ ਮਰਜ਼ੀ ਕਹੋਗੇ ਸੰਨਿਆਸੀ ਹਾਂ ਸਟਾਰਟ ਕਰ ਲਾਂਗੇ, ਪਰ ਸਾਡੇ ਆਪਣੇ ਸ਼ਹਿਰ ਦੀ ਜਿਹੜੀ ਵੱਡੀ ਪਰਸਨੈਲਿਟੀ ਹੈ ਉੱਥੇ ਜਦੋਂ ਬੈਠੀ ਹੈ ਸਾਡੀ ਪੈਰਵਾਈ ਕਰਨ ਲਈ, ਸਾਡੀ ਵਕਾਲਤ ਕਰਨ ਲਈ, ਸਾਡਾ ਵਕੀਲ ਮਜ਼ਬੂਤ ਹੈ ਤੇ ਮੈਨੂੰ ਲੱਗਦਾ ਵੀ ਉਹ ਜਿਹੜਾ ਦਿਨ ਹੈ ਜਾਂ ਉਹ ਦੌਰ ਹੈ ਉਹ ਨਹੀਂ ਆਏਗਾ।
ਮੋਬਾਈਲ ਥੋੜਾ ਪਿੱਛੇ ਕਰੋ, ਮੋਬਾਈਲ ਥੋੜਾ।
ਉਦੋਂ ਪਹਿਲਾਂ ਜਿਹੜਾ ਸਾਡਾ ਇਨਸਾਫ ਹੈ ਉਹ ਸਨਾਤਨ ਮਤ ਨੂੰ ਮਿਲ ਜਾਵੇ।
ਠੀਕ ਹੈ ਜੀ।
ਜੈ ਸ਼੍ਰੀ ਰਾਮ।
ਆ ਜਾਓ ਪੰਨੂ ਸਾਹਿਬ, ਥੋੜੇ ਬਰਾਬਰ ਕਰ ਦਿਓ। ਇੱਕ ਮਿੰਟ, ਇੱਕ ਮਿੰਟ, ਮੈਂ ਫੜ
ਹਾਂ ਹਾਂ
ਇਹ ਬਰਾਬਰ ਕਰ ਦਿਓ, ਬਰਾਬਰ।
ਹਾਂਜੀ ਸਰ।
ਹਾਂਜੀ ਪੰਨੂ ਸਾਹਿਬ, ਅੱਜ ਤੁਸੀਂ ਆਏ ਹੋ ਕਿਉਂਕਿ ਸੀਐਮ ਸਾਹਿਬ ਤੱਕ ਲੈਟਰ ਭੇਜਣਾ ਹੈ ਤੇ ਤੁਸੀਂ ਉਹ ਜ਼ਿੰਮੇਵਾਰੀ ਵੀ ਸਮਝਦੇ ਹੋ ਤੇ ਨਿਭਾ ਵੀ ਰਹੇ ਹੋ। ਕਿਸ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਦਾ ਜਿਹੜਾ ਮੰਗਾਂ ਹੈ ਉਹ ਕਦੋਂ ਤੱਕ ਪੂਰੀਆਂ ਹੋ ਜਾਣਗੀਆਂ?
ਦੇਖੋ, ਮੰਗਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ, ਮੈਂ ਉਹਦੇ ਵਾਸਤੇ ਅਥਾਰਟੀ ਨਹੀਂ ਗਾ। ਅਥਾਰਟੀ ਉਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਨੇ। ਮੇਰੀ ਮੈਂ ਇਹਨਾਂ ਨੂੰ ਬੇਨਤੀ,
ਕਦੋਂ ਤੱਕ ਲੈਟਰ ਭੇਜਣਾ ਹੈ ਤੇ ਤੁਸੀਂ ਉਹ ਜ਼ਿੰਮੇਵਾਰੀ ਵੀ ਸਮਝਦੇ ਹੋ ਤੇ ਨਿਭਾ ਵੀ ਰਹੇ ਹੋ। ਕਿਸ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਦਾ ਜਿਹੜਾ ਮੰਗਾਂ ਹੈ ਉਹ ਕਦੋਂ ਤੱਕ ਪੂਰੀਆਂ ਹੋ ਜਾਣਗੀਆਂ?
ਦੇਖੋ, ਮੰਗਾਂ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ, ਮੈਂ ਉਹਦੇ ਵਾਸਤੇ ਅਥਾਰਟੀ ਨਹੀਂ ਗਾ। ਅਥਾਰਟੀ ਉਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਨੇ। ਮੇਰੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਇਸ ਗੱਲ ਦੀ ਕਿ ਗੱਲ ਤਾਂ ਸੁਨੇਹਾ ਪਹੁੰਚਾਉਣ ਦੀ ਹੈ। ਉਹ ਸਮਾਂ ਚਲੇ ਗਿਆ ਜਦੋਂ ਲੋਕਾਂ ਨੂੰ ਹੜਤਾਲਾਂ ਕਰਨੀਆਂ ਪੈਂਦੀਆਂ ਸੀਗੀਆਂ, ਭੁੱਖ ਹੜਤਾਲ ਦੀ ਗੱਲ ਤੁਸੀਂ ਕਰ ਰਹੇ ਹੋ ਜਾਂ ਮਰਨ ਵਰਤ ਦੀ ਗੱਲ ਕਰ ਰਹੇ ਹੋ ਜਾਂ ਕੋਈ ਸੜਕ ਰੋਕਣੀ ਪਵੇ। ਜਦੋਂ ਅਸੀਂ ਹਾਜ਼ਰ ਹਾਂ, ਸਾਡੇ ਜਿੰਨੇ ਵੀ ਨੁਮਾਇੰਦੇ ਨੇ ਸਰਕਾਰ ਦੇ, ਚਾਹੇ ਉਹ ਐਮ ਐਲ ਏ ਨੇ, ਚਾਹੇ ਉਹ ਮੰਤਰੀ ਨੇ ਜਾਂ ਜਿਹੜੇ ਦੂਜੇ ਅਹੁਦੇ ਅਹੁਦਿਆਂ ਦੇ ਉੱਤੇ ਨੇ, ਅਸੀਂ ਸਾਰੇ ਹਮੇਸ਼ਾ ਹਾਜ਼ਰ ਹਾਂ। ਗੱਗੀ ਪੰਡਤ ਜੀ ਨੂੰ ਮੈਂ ਪਹਿਲਾਂ ਵੀ ਕਈ ਮਹੀਨੇ ਪਹਿਲਾਂ ਇਹ ਗੱਲ ਕਹੀ ਸੀ ਕਿ ਜਦੋਂ ਵੀ ਕਿਤੇ ਜ਼ਰੂਰਤ ਮਹਿਸੂਸ ਕਰੋ ਸਾਡੀ ਸਰਕਾਰ ਨੂੰ ਲੋੜ ਹੈ, ਤੁਸੀਂ ਫੋਨ ਕਰ ਦੇਣਾ। ਅਸੀਂ ਫੋਨ ਕਾਲ ਦੇ ਉੱਤੇ ਹੀ ਜਿਹੜਾ ਜਾਣੀ ਉਹ ਫਾਰਮੈਲਿਟੀ ਵਾਲੀਆਂ ਵੀ ਗੱਲਾਂ ਕਹੀ, ਕੋਈ ਕੌਣ ਲੈ ਕੇ ਜਾ ਰਿਹਾ ਸੁਨੇਹਾ। ਮੈਂ ਇਹਨਾਂ ਤੋਂ ਆਪ ਇਹ ਮੰਗ ਪੱਤਰ ਇਹਨਾਂ ਨੂੰ ਫੜਨ ਦੇ ਵਾਸਤੇ ਆਇਆ ਔਰ ਇਹ ਮੰਗ ਪੱਤਰ ਮੈਂ ਮੁੱਖ ਮੰਤਰੀ ਸਾਹਿਬ ਤੱਕ ਪੁੱਜਦਾ ਕਰੂੰਗਾ, ਜੋ ਵੀ ਇਹ ਫੈਸਲਾ ਲੈਣਗੇ, ਕਿਉਂਕਿ ਉਹ ਲੋਕ ਪੱਖੀ ਮੁੱਖ ਮੰਤਰੀ ਨੇ, ਸਾਰੇ ਜਾਣਦੇ। ਉਹ ਕੋਈ ਵੀ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਲੋਕਾਂ ਦੇ ਅਗੇਂਸਟ ਹੋਵੇ, ਉਹ ਹੋ ਹੀ ਨਹੀਂ ਸਕਦਾ ਕਿ ਮੁੱਖ ਮੰਤਰੀ ਸਾਹਿਬ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਣ। ਇਹ ਲੋਕ ਪੱਖੀ ਫੈਸਲਾ ਹੈ। ਇਹਦੇ ਉੱਤੇ ਮੈਂ ਵੀ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਮੁੱਖ ਮੰਤਰੀ ਸਾਹਿਬ ਨੂੰ ਔਰ ਇਹਨਾਂ ਦਾ ਸੁਨੇਹਾ ਜਿਹੜਾ ਇਹਨਾਂ ਵੱਲੋਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ ਕਿ ਆਹ ਜਿਹੜੀ ਮੁਸ਼ਕਿਲ ਹੈ ਇਹਦੇ ਉੱਤੇ ਬਹੁਤ ਗੰਭੀਰਤਾ ਦੇ ਨਾਲ ਉਹ ਵਿਚਾਰ।
ਜੀ, ਜਿਸ ਤਰ੍ਹਾਂ ਕਿ ਅੱਜ ਇਹ ਫੈਸਲਾ ਹੋ ਹੀ ਗਿਆ, ਨਾਲ ਥੋੜੀ ਜਿਹੀ ਆਪਾਂ ਰਾਜਨੀਤਿਕ ਗੱਲ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦਾ ਚੱਲ ਰਿਹਾ ਜੀ ਪਾਰਟੀ ਦਾ ਕੰਪੇਨ?
ਨਹੀਂ, ਇਸ ਜਗ੍ਹਾ ਦੇ ਉੱਤੇ ਆਪਾਂ ਖੜੇ ਹਾਂ ਜੀ, ਇਹ ਧਾਰਮਿਕ ਜਗ੍ਹਾ ਹੈ ਸਾਡੇ ਵਾਸਤੇ, ਸੋ ਇਹ ਬਹੁਤ ਪਵਿੱਤਰ ਥਾਂ ਹੈ। ਅਸੀਂ ਹੁਣ ਇਸ ਤੋਂ ਬਾਅਦ ਮੱਥਾ ਟੇਕਣ ਜਾਣਾ, ਰਾਜਨੀਤੀ ਦੀ ਗੱਲ ਕਰਨੀ ਤਾਂ ਬਾਹਰ ਜਾ ਕੇ।
ਠੀਕ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।